ਸਭ ਤੋਂ ਵੱਡੀ ਖਾਸੀਅਤ ਇਹ 'ਚ ਹੁਣ ਸੇਫਟੀ ਦਾ ਧਿਆਨ ਵੱਧ ਰੱਖਿਆ ਗਿਆ। ਬੇਸ ਮਾਡਲ ਤੋਂ ਹੀ ਛੇ ਏਅਰ ਬੈਗ ਆਉਣ ਲੱਗ ਗਏ ਇਸ 'ਚ। ਬੇਸ ਮਾਡਲ ਤੋਂ ਹੀ ਸਟੀਰੀਓ ਆਉਣ ਲੱਗ ਗਿਆ ਵਿੱਚ ਇਹਦੇ। ਮਤਲਬ ਕਿ ਇੰਨੇ ਕੁ ਫੀਚਰ ਪਾਤੇ ਛੋਟੇ ਬਜਟ ਦੇ ਵਿੱਚ, ਕਸਟਮਰ ਬਹੁਤ ਗੱਡੀ ਪਸੰਦ ਕਰ ਰਹੇ ਨੇ। ਅਸੀਂ ਗੱਡੀਆਂ ਕਈ ਬੁੱਕ ਵੀ ਕਰ ਚੁੱਕੇ ਹਾਂ ਔਰ ਕੱਲ੍ਹ ਤੋਂ ਅਸੀਂ ਇਹਨੂੰ ਡਿਲੀਵਰੀ ਦੇਣੀ ਸ਼ੁਰੂ ਕਰ ਦਾਂਗੇ। ਅੱਜ ਡਾਕਟਰ ਧਰਮਵੀਰ ਗਾਂਧੀ, ਸਰਦਾਰ ਸਾਧੂ ਸਿੰਘ ਧਰਮਸੋਤ ਜੀ ਤੇ ਕਾਕਾ ਰਣਦੀਪ ਸਿੰਘ ਜੀ, ਐਕਸ ਐਕਸ ਕੈਬਨਿਟ ਮਿਨਿਸਟਰ, ਉਹਨਾਂ ਨੇ ਗੱਡੀ ਦੀ ਘੁੰਡ ਚੁਕਾਈ ਕੀਤੀ ਹੈ ਤੇ ਵਾਹ ਵਾਹ ਇਕੱਠ ਸੀਗਾ ਜੀ ਔਰ ਕਸਟਮਰ ਬਹੁਤ ਗੱਡੀ ਨੂੰ ਲਾਈਕ ਕਰ ਰਹੇ ਨੇ। ਜਿਹੜਾ ਗੱਡੀ ਦਾ ਪ੍ਰਾਈਸ ਹੈ ਜੀ, ਸਾਢੇ ਸੱਤ ਤੋਂ ਲੈ ਕੇ ਲੱਖ ਤੋਂ ਲੈ ਕੇ ਸਾਢੇ ਦਸ ਲੱਖ ਤੱਕ ਦਾ ਰੇਟ ਹੈ। ਗੱਡੀ ਦੀ ਛੱਬੀ ਪੁਆਇੰਟ ਛੇ ਦੀ ਐਵਰੇਜ ਹੈ ਜੀ। ਸਭ ਤੋਂ ਵੱਡੀ ਖਾਸੀਅਤ ਇਹ 'ਚ ਹੁਣ ਸੇਫਟੀ ਦਾ ਧਿਆਨ ਵੱਧ ਰੱਖਿਆ ਗਿਆ। ਬੇਸ ਮਾਡਲ ਤੋਂ ਹੀ ਛੇ ਏਅਰ ਬੈਗ ਆਉਣ ਲੱਗ ਗਏ ਇਸ 'ਚ। ਬੇਸ ਮਾਡਲ ਤੋਂ ਹੀ ਸਟੀਰੀਓ ਆਉਣ ਲੱਗ ਗਿਆ ਵਿੱਚ ਇਹਦੇ। ਮਤਲਬ ਕਿ ਇੰਨੇ ਕੁ ਫੀਚਰ ਪਾਤੇ ਛੋਟੇ ਬਜਟ ਦੇ ਵਿੱਚ, ਕਸਟਮਰ ਬਹੁਤ ਗੱਡੀ ਪਸੰਦ ਕਰ ਰਹੇ ਨੇ। ਅਸੀਂ ਗੱਡੀਆਂ ਕਈ ਬੁੱਕ ਵੀ ਕਰ ਚੁੱਕੇ ਹਾਂ ਔਰ ਕੱਲ੍ਹ ਤੋਂ ਅਸੀਂ ਇਹਨੂੰ ਡਿਲੀਵਰੀ ਦੇਣੀ ਸ਼ੁਰੂ ਕਰ ਦਾਂਗੇ। ਅੱਜ ਡਾਕਟਰ ਧਰਮਵੀਰ ਗਾਂਧੀ, ਸਰਦਾਰ ਸਾਧੂ ਸਿੰਘ ਧਰਮਸੋਤ ਜੀ ਤੇ ਕਾਕਾ ਰਣਦੀਪ ਸਿੰਘ ਜੀ, ਐਕਸ ਐਕਸ ਕੈਬਨਿਟ ਮਿਨਿਸਟਰ, ਉਹਨਾਂ ਨੇ ਗੱਡੀ ਦੀ ਘੁੰਡ ਚੁਕਾਈ ਕੀਤੀ ਹੈ ਤੇ ਵਾਹ ਵਾਹ ਇਕੱਠ ਸੀਗਾ ਜੀ ਔਰ ਕਸਟਮਰ ਬਹੁਤ ਗੱਡੀ ਨੂੰ ਲਾਈਕ ਕਰ ਰਹੇ ਨੇ। ਜਿਹੜਾ ਗੱਡੀ ਦਾ ਪ੍ਰਾਈਸ ਹੈ ਜੀ, ਸਾਢੇ ਸੱਤ ਤੋਂ ਲੈ ਕੇ ਲੱਖ ਤੋਂ ਲੈ ਕੇ ਸਾਢੇ ਦਸ ਲੱਖ ਤੱਕ ਦਾ ਰੇਟ ਹੈ। ਗੱਡੀ ਦੀ ਛੱਬੀ ਪੁਆਇੰਟ ਛੇ ਦੀ ਐਵਰੇਜ ਹੈ ਜੀ। ਸਭ ਤੋਂ ਵੱਡੀ ਖਾਸੀਅਤ ਇਹ 'ਚ ਹੁਣ ਸੇਫਟੀ ਦਾ ਧਿਆਨ ਵੱਧ ਰੱਖਿਆ ਗਿਆ। ਬੇਸ ਮਾਡਲ ਤੋਂ ਹੀ ਛੇ ਏਅਰ ਬੈਗ ਆਉਣ ਲੱਗ ਗਏ ਇਸ 'ਚ। ਬੇਸ ਮਾਡਲ ਤੋਂ ਹੀ ਸਟੀਰੀਓ ਆਉਣ ਲੱਗ ਗਿਆ ਵਿੱਚ ਇਹਦੇ। ਮਤਲਬ ਕਿ ਇੰਨੇ ਕੁ ਫੀਚਰ ਪਾਤੇ ਛੋਟੇ ਬਜਟ ਦੇ ਵਿੱਚ, ਕਸਟਮਰ ਬਹੁਤ ਗੱਡੀ ਪਸੰਦ ਕਰ ਰਹੇ ਨੇ। ਅਸੀਂ ਗੱਡੀਆਂ ਕਈ ਬੁੱਕ ਵੀ ਕਰ ਚੁੱਕੇ ਹਾਂ ਔਰ ਕੱਲ੍ਹ ਤੋਂ ਅਸੀਂ ਇਹਨੂੰ ਡਿਲੀਵਰੀ ਦੇਣੀ ਸ਼ੁਰੂ ਕਰ ਦਾਂਗੇ। ਅੱਜ ਡਾਕਟਰ ਧਰਮਵੀਰ ਗਾਂਧੀ, ਸਰਦਾਰ ਸਾਧੂ ਸਿੰਘ ਧਰਮਸੋਤ ਜੀ ਤੇ ਕਾਕਾ ਰਣਦੀਪ ਸਿੰਘ ਜੀ, ਐਕਸ ਐਕਸ ਕੈਬਨਿਟ ਮਿਨਿਸਟਰ, ਉਹਨਾਂ ਨੇ ਗੱਡੀ ਦੀ ਘੁੰਡ ਚੁਕਾਈ ਕੀਤੀ ਹੈ ਤੇ ਵਾਹ ਵਾਹ ਇਕੱਠ ਸੀਗਾ ਜੀ ਔਰ ਕਸਟਮਰ ਬਹੁਤ ਗੱਡੀ ਨੂੰ ਲਾਈਕ ਕਰ ਰਹੇ ਨੇ। ਜਿਹੜਾ ਗੱਡੀ ਦਾ ਪ੍ਰਾਈਸ ਹੈ ਜੀ, ਸਾਢੇ ਸੱਤ ਤੋਂ ਲੈ ਕੇ ਲੱਖ ਤੋਂ ਲੈ ਕੇ ਸਾਢੇ ਦਸ ਲੱਖ ਤੱਕ ਦਾ ਰੇਟ ਹੈ। ਗੱਡੀ ਦੀ ਛੱਬੀ ਪੁਆਇੰਟ ਛੇ ਦੀ ਐਵਰੇਜ ਹੈ ਜੀ। ਸਭ ਤੋਂ ਵੱਡੀ ਖਾਸੀਅਤ ਇਹ 'ਚ ਹੁਣ ਸੇਫਟੀ ਦਾ ਧਿਆਨ ਵੱਧ ਰੱਖਿਆ ਗਿਆ। ਬੇਸ ਮਾਡਲ ਤੋਂ ਹੀ ਛੇ ਏਅਰ ਬੈਗ ਆਉਣ ਲੱਗ ਗਏ ਇਸ 'ਚ। ਬੇਸ ਮਾਡਲ ਤੋਂ ਹੀ ਸਟੀਰੀਓ ਆਉਣ ਲੱਗ ਗਿਆ ਵਿੱਚ ਇਹਦੇ। ਮਤਲਬ ਕਿ ਇੰਨੇ ਕੁ ਫੀਚਰ ਪਾਤੇ ਛੋਟੇ ਬਜਟ ਦੇ ਵਿੱਚ, ਕਸਟਮਰ ਬਹੁਤ ਗੱਡੀ ਪਸੰਦ ਕਰ ਰਹੇ ਨੇ। ਅਸੀਂ ਗੱਡੀਆਂ ਕਈ ਬੁੱਕ ਵੀ ਕਰ ਚੁੱਕੇ ਹਾਂ ਔਰ ਕੱਲ੍ਹ ਤੋਂ ਅਸੀਂ ਇਹਨੂੰ ਡਿਲੀਵਰੀ ਦੇਣੀ ਸ਼ੁਰੂ ਕਰ ਦਾਂਗੇ। ਅੱਜ ਡਾਕਟਰ ਧਰਮਵੀਰ ਗਾਂਧੀ, ਸਰਦਾਰ ਸਾਧੂ ਸਿੰਘ ਧਰਮਸੋਤ ਜੀ ਤੇ ਕਾਕਾ ਰਣਦੀਪ ਸਿੰਘ ਜੀ, ਐਕਸ ਐਕਸ ਕੈਬਨਿਟ ਮਿਨਿਸਟਰ, ਉਹਨਾਂ ਨੇ ਗੱਡੀ ਦੀ ਘੁੰਡ ਚੁਕਾਈ ਕੀਤੀ ਹੈ ਤੇ ਵਾਹ ਵਾਹ ਇਕੱਠ ਸੀਗਾ ਜੀ ਔਰ ਕਸਟਮਰ ਬਹੁਤ ਗੱਡੀ ਨੂੰ ਲਾਈਕ ਕਰ ਰਹੇ ਨੇ। ਜਿਹੜਾ ਗੱਡੀ ਦਾ ਪ੍ਰਾਈਸ ਹੈ ਜੀ, ਸਾਢੇ ਸੱਤ ਤੋਂ ਲੈ ਕੇ ਲੱਖ ਤੋਂ ਲੈ ਕੇ ਸਾਢੇ ਦਸ ਲੱਖ ਤੱਕ ਦਾ ਰੇਟ ਹੈ। ਗੱਡੀ ਦੀ ਛੱਬੀ ਪੁਆਇੰਟ ਛੇ ਦੀ ਐਵਰੇਜ ਹੈ ਜੀ।